ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਲੈ ਕੇ ਆਏ ਹਾਂ। 6 ਸਲਾਈਆਂ 'ਚ ਇਹ ਡਿਜ਼ਾਈਨ ਬਣਦਾ, ਜੈਕਟ ਦਾ ਡਿਜ਼ਾਈਨ ਹੈ, ਬਹੁਤ ਹੀ ਪਿਆਰਾ ਬਣੂਗਾ। ਚਾਰ ਚਾਰ ਦੇ ਹਿਸਾਬ ਨਾਲ ਕੁੰਡੇ ਰੱਖ ਕੇ 5 ਕੁੰਡੇ ਆਪਣਾ ਐਕਸਟਰਾ ਰੱਖਣਾ। ਤੁਸੀਂ ਜਿੰਨਾ ਵੀ ਪ੍ਰੋਜੈਕਟ ਤੇ ਰੱਖਣੇ ਆ, ਜੈਕਟ ਤੇ ਜਿੰਨੇ ਵੀ ਕੁੰਡੇ ਪਾਉਣੇ, ਚਾਰ ਚਾਰ ਦੇ ਹਿਸਾਬ ਨਾਲ ਰੱਖ ਕੇ 5 ਕੁੰਡੇ ਐਕਸਟਰਾ ਰੱਖਣੇ ਆ। 6 ਸਲਾਈਆਂ ਦਾ ਇਹ ਡਿਜ਼ਾਈਨ ਹੈ, ਇਹੀ 6 ਸਲਾਈਆਂ ਦੁਬਾਰਾ ਦੁਬਾਰਾ ਰਿਪੀਟ ਹੋਣਗੀਆਂ। ਸਿੱਧੀ ਸਾਈਡ ਤੋਂ ਇਹ ਡਿਜ਼ਾਈਨ ਬਣੂਗਾ। ਇਹ ਕੁੰਡਾ ਆਪਾਂ ਬਿਨਾਂ ਬੁਣੇ ਉਤਾਰਾਂਗੇ। ਹੁਣ ਆਪਾਂ ਤਿੰਨ ਕੁੰਡੇ ਉਲਟੇ ਬੁਣਾਂਗੇ, 1, 2, 3 ਤੇ ਇੱਕ ਸਿੱਧਾ। ਪਹਿਲੇ ਕੁੰਡੇ ਨੂੰ ਛੱਡ ਕੇ ਇਹੀ ਚਾਰ ਕੁੰਡੇ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰਨੇ ਆ। ਤਿੰਨ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ। ਇਹ ਆਪਣਾ ਸਿੱਧੀ ਸਾਈਡ ਤੋਂ ਆ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਸ ਤਰ੍ਹਾਂ ਦਾ ਫਿਰ ਇੱਕ ਸਿੱਧਾ, ਲਾਸਟ ਵਾਲੇ ਆਪਣੇ ਕੋਲੇ ਬਚ ਰਹਿਣਗੇ ਤਿੰਨ, ਫਿਰ ਉਲਟੇ, ਲਾਸਟ ਵਾਲੇ ਨੂੰ ਇਸ ਤਰ੍ਹਾਂ ਹੀ ਸਿੱਧਾ ਹੀ ਬਣਾ ਲਾਂਗੇ। ਹੁਣ ਆਪਾਂ ਬੈਕ ਸਾਈਡ ਆਪਾਂ ਨੇ ਕੀ ਕਰਨਾ ਹੈ, ਜਿਹੜੇ ਕੁੰਡੇ ਉਲਟੇ ਬਣਾਏ ਸੀ ਉਹਨਾਂ ਨੂੰ ਇੱਧਰ ਸਿੱਧੇ ਬੁਣਾਂਗੇ ਤਿੰਨ ਨੂੰ, 1, 2, 3। ਜਿਹੜਾ ਉੱਧਰ ਇੱਕ ਸਿੱਧਾ ਸੀ ਉਹਨੂੰ ਇੱਧਰ ਉਲਟਾ ਬਣਾਵਾਂਗੇ, 1, 2, 3। ਇਹ ਜਦੋਂ ਤੁਸੀਂ ਇੱਕ ਵਾਰ ਡਿਜ਼ਾਈਨ ਰੱਖੋਗੇ ਉਦੋਂ ਤੁਹਾਨੂੰ ਲੱਗੂਗਾ, ਬਾਅਦ ਚ ਆਪੇ ਇਹ ਬਣਨ ਲੱਗ ਜੂ, ਪਤਾ ਲੱਗਣ ਲੱਗ ਜੂ ਵੀ ਕਿਹੜੇ ਉਲਟੇ ਬੁਣਨੇ ਆ ਤੇ ਕਿਹੜੇ ਸਿੱਧੇ ਬੁਣਨੇ ਆ। ਬਹੁਤ ਹੀ ਸੋਹਣਾ ਬਣ ਕੇ ਆਉਂਦਾ ਇਹ ਡਿਜ਼ਾਈਨ, ਤੁਹਾਡੀ ਜੈਕਟ ਨੂੰ ਬਹੁਤ ਸੋਹਣੀ ਲੁੱਕ ਦੇਊਗਾ। ਦੁਬਾਰਾ ਫਿਰ ਉਸੇ ਤਰ੍ਹਾਂ ਹੁਣ ਜਿਵੇਂ ਆਪਾਂ ਪਹਿਲੀ ਸਿਲਾਈ ਪਾਈ ਹੈ, ਇਹ ਆਪਣੀ ਤੀਜੀ ਸਿਲਾਈ ਵੀ ਉਸੇ ਤਰ੍ਹਾਂ ਹੀ ਪਊ। ਉਲਟੇ, ਜਿਹੜਾ ਸਿੱਧਾ ਬਣਿਆ ਸੀ ਉਹਨੂੰ ਸਿੱਧਾ ਹੀ ਬੁਣਨਾ, ਤਿੰਨ ਉਲਟੇ, 1, 2, 3। ਜਿਹੜਾ ਆਪਾਂ ਸਿੱਧਾ ਪਹਿਲਾਂ ਬੁਣਿਆ ਸੀ ਉਹ ਵੀ ਸਿੱਧਾ ਹੀ ਬੁਣਨਾ। ਹੁਣ ਇੱਥੇ ਜਿਵੇਂ ਆਪਾਂ ਪਹਿਲੀ ਸਿਲਾਈ ਪਾਈ ਸੀ ਉਸੇ ਤਰ੍ਹਾਂ ਹੀ ਆਪਣੀ ਇਹ ਤੀਜੀ ਸਿਲਾਈ ਵੀ ਉਸੇ ਤਰ੍ਹਾਂ ਹੀ ਆਊਗੀ। 6 ਸਿਲਾਈਆਂ ਦਾ ਇਹ ਡਿਜ਼ਾਈਨ ਆ, ਬਿਲਕੁਲ ਸੌਖਾ ਤੇ ਸਿੰਪਲ ਡਿਜ਼ਾਈਨ ਆ, ਆਸਾਨੀ ਨਾਲ ਬਣਾ ਸਕਦੇ ਹੋ। ਹੁਣ ਆਪਾਂ ਆ ਗਏ ਚੌਥੀ ਸਿਲਾਈ ਤੇ। ਚੌਥੀ ਸਿਲਾਈ ਆਪਣੀ ਵੀ ਇਹ ਵੀ ਉਸ ਤਰ੍ਹਾਂ ਲੱਗੂ ਜਿਸ ਤਰ੍ਹਾਂ ਆਪਾਂ ਨੇ ਬੈਕ ਸਾਈਡ ਤੋਂ ਪਹਿਲਾਂ ਸਿਲਾਈ ਕੱਢੀ ਆ। ਜਿਹੜੇ ਉਧਰ ਉਲਟੇ ਨੇ ਉਹਨਾਂ ਨੂੰ ਇੱਧਰ ਸਿੱਧੇ ਬੁਣਾਂਗੇ, ਜਿਹੜਾ ਇੱਕ ਸਿੱਧਾ ਉਹਨੂੰ ਉਲਟਾ ਬੁਣਾਂਗੇ। ਇਸ ਤਰ੍ਹਾਂ ਦੁਬਾਰਾ ਫਿਰ 1, 2, 3, ਫਿਰ ਇੱਕ ਸਿੱਧਾ, ਤਿੰਨ ਸਿੱਧੇ, 1, ਇਹ ਆਪਾਂ ਤਿੰਨ ਸਿੱਧੇ ਬੁਣਾਂਗੇ ਤੇ ਫਿਰ ਆਪਣਾ ਉਲਟਾ।
ਚਾਰ ਸਿਲਾਈਆਂ ਹੋ ਗਈਆਂ। ਹੁਣ ਆਪਾਂ ਆ ਗਏ ਪੰਜਵੀਂ ਸਿਲਾਈ ਤੇ। ਪੰਜਵੀਂ ਸਿਲਾਈ 'ਚ ਆਪਾਂ ਨੇ ਕੀ ਕਰਨਾ, ਜਿਹੜੀਆਂ ਹੁਣ ਆਪਣੀਆਂ ਇਹ ਫਲੀਆਂ ਬਣ ਗਈਆਂ, ਜਿਹੜਾ ਕੁੰਡਾ ਆਪਾਂ ਸਿੱਧਾ ਬੁਣਦੇ ਹਾਂ ਇੱਕ ਇੱਕ, ਜਿਹੜੇ ਉਲਟੇ ਬੁਣੇ ਉਹਨਾਂ ਨੂੰ ਤਾਂ ਉਲਟੇ ਹੀ ਬੁਣਨਾ। ਤਿੰਨ ਤਿੰਨ ਉਲਟੇ। ਜਿਹੜੀ ਆਪਣੀ ਪੰਜਵੀਂ ਸਿਲਾਈ ਹੈ, ਇਹਦਾ ਆਪਾਂ ਕੀ ਕਰਨਾ, ਜਿਹੜਾ ਸਭ ਤੋਂ ਨੀਚਲੀ ਸਿਲਾਈ ਹੈ ਪਹਿਲਾਂ ਆਪਾਂ ਉਹਦੇ ਵਿੱਚ ਦੀ ਇਹਨੂੰ ਧਾਗਾ ਬੈਕ ਸਾਈਡ ਲੈ ਜਾਂਗੇ, ਉਹਦੇ ਹੋਲ ਵਿੱਚ ਦੀ ਬੁਣਾਂਗੇ। ਪਹਿਲਾਂ ਇੱਕ ਬੁਣ ਲਿਆ, ਧਾਗਾ ਫੇਰ ਆਪਣੀ ਸਾਈਡ ਆ ਗਿਆ। ਫਿਰ ਹੁਣ ਆਪਾਂ ਦੂਜੇ ਹੋਲ ਵਿੱਚ ਦੀ ਬੁਣਾਂਗੇ। ਪਹਿਲਾਂ ਸਭ ਤੋਂ ਨਿਚਲੇ ਵਿੱਚ ਦੀ, ਫਿਰ ਦੂਜੇ ਵਿੱਚ ਦੀ। ਚਾਰ ਹੋਲ ਨੇ ਆਪਣੇ, ਇਹ ਚਾਰ ਸਿਲਾਈਆਂ ਪੈ ਗਈਆਂ। ਫੇਰ ਧਾਗਾ ਆਪਣੀ ਸਾਈਡ, ਹੁਣ ਆਪਾਂ ਤੀਜੇ ਵਿੱਚ ਦੀ। ਇਸ ਤਰ੍ਹਾਂ ਕਰਦੇ ਕਰਦੇ ਆਪਾਂ ਉੱਪਰ ਤੱਕ ਆ ਜਾਂਗੇ। ਫੇਰ ਦੁਬਾਰਾ ਆਪਣੀ ਸਾਈਡ ਧਾਗਾ ਤੇ ਹੁਣ ਚੌਥੇ ਵਿੱਚ ਦੀ ਬੁਣ ਲਾਂਗੇ। ਚੌਥੇ ਵਿੱਚ ਦੀ ਬੁਣ ਲਿਆ। ਹੁਣ ਇਸ ਕੁੰਡੇ ਨੂੰ ਇਸ ਤਰ੍ਹਾਂ ਸਿੱਧਾ ਹੀ ਬਣਾ ਲਾਂਗੇ। ਇਸ ਤਰ੍ਹਾਂ ਇਹ ਆਪਣਾ ਬਣ ਕੇ ਆ ਗਿਆ। ਦੁਬਾਰਾ ਫੇਰ ਉਸ ਤਰ੍ਹਾਂ ਹੀ ਇਹੀ ਚਾਰ ਕੁੰਡੇ ਦੁਬਾਰਾ ਦੁਬਾਰਾ ਰਿਪੀਟ ਕਰਨੇ ਆ। ਜਿਹੜੇ ਆਪਾਂ ਉਲਟੇ ਬੁਣਦੇ ਸੀ ਉਹਦਾ ਉਲਟੇ ਹੀ ਬੁਣਨੇ ਆ। ਇਹਦੇ ਆਪਣੇ ਇਹ ਚਾਰ ਹੋਲ ਨੇ, 1, 2, 3, 4। ਚਾਰ ਹੋਲ ਵਿੱਚ ਦੀ ਪਹਿਲਾਂ ਪਹਿਲੇ ਵਿੱਚ ਦੀ ਬੁਣਨਾ, ਫਿਰ ਦੂਜੇ ਵਿੱਚ ਦੀ, ਫਿਰ ਤੀਜੇ ਵਿੱਚ ਦੀ, ਫਿਰ ਚੌਥੇ ਵਿੱਚ ਦੀ। ਬੁਣਨਾ ਕਿਵੇਂ ਆ, ਧਿਆਨ ਨਾਲ ਦੇਖਿਓ। ਪਹਿਲਾਂ ਪਹਿਲੇ ਵਿੱਚ ਦੀ ਆਪਾਂ ਨੇ ਇੱਕ ਕੁੰਡਾ ਕੱਢ ਲਿਆ, ਧਾਗਾ ਆਪਣੀ ਸਾਈਡ, ਦੂਜੇ ਵਿੱਚ ਦੀ ਫਿਰ ਕੱਢਿਆ। ਇਸ ਤਰ੍ਹਾਂ ਇਹ ਤਿੰਨ ਧਾਗੇ ਬਣ ਗਏ। ਫਿਰ ਆਪਣੀ ਸਾਈਡ ਕੁੰਡਾ ਲਿਆ ਕੇ, ਧਾਗਾ ਲਿਆ ਕੇ ਸੌਰੀ, ਫਿਰ ਬੁਣਾਂਗੇ, 6 ਬਣ ਗਏ। ਫਿਰ ਆਪਣੀ ਸਾਈਡ ਧਾਗਾ ਲਿਆ ਕੇ ਆਪਾਂ 8 ਬਣ ਗਏ। ਲਾਸਟ ਵਾਲ ਨੂੰ ਆਪਾਂ ਨੂੰ ਇਸ ਤਰ੍ਹਾਂ ਹੀ ਸਿੱਧੇ ਹੀ ਬਣਾ ਲਾਂਗੇ। ਇਸ ਤਰ੍ਹਾਂ ਆਪਣੇ ਇਹ 9 ਬਣ ਜਾਂਦੇ ਆ। ਇਹ ਜਿਹੜੇ ਆਪਾਂ ਉਲਟੇ ਬੁਣੇ ਹੋਏ ਨੇ, ਇਹਦਾ ਉਲਟੇ ਹੀ ਬੁਣਾਂਗੇ। ਇਹਦੇ ਵਿੱਚ ਦੀ ਦੁਬਾਰਾ ਫਿਰ ਉਸ ਤਰ੍ਹਾਂ ਹੀ ਪਹਿਲਾਂ ਪਹਿਲੇ ਹੋਲ ਵਿੱਚ ਦੀ ਕੱਢਿਆ, ਇਹ ਧਾਗਾ ਥੋੜ੍ਹਾ ਜਿਹਾ ਲੂਜ ਹੀ ਰੱਖਣਾ, ਫਿਰ ਆਪਣੀ ਸਾਈਡ ਕੁੰਡਾ ਧਾਗਾ ਲਿਆਂਦਾ, ਫਿਰ ਦੁਬਾਰਾ ਬੁਣ ਲਿਆ ਦੂਜੇ ਹੋਲ ਵਿੱਚ ਦੀ, ਫਿਰ ਆਪਣੀ ਸਾਈਡ ਲਿਆਂਦਾ ਤੀਜੇ ਵਿੱਚ ਦੀ, ਫਿਰ ਆਪਣੀ ਸਾਈਡ ਧਾਗਾ ਲਿਆਂਦਾ ਚੌਥੇ ਵਿੱਚ ਦੀ ਬਣਾਵਾਂਗੇ ਤੇ ਇਹਨੂੰ ਧਾਗੇ ਨੂੰ ਇਸ ਤਰ੍ਹਾਂ ਹੀ ਸਿੱਧਾ ਬੁਣ ਲਾਂਗੇ। ਹੁਣ ਆਪਾਂ ਆ ਗਏ ਛੇਵੀਂ ਸਿਲਾਈ ਤੇ। ਛੇਵੀਂ ਸਿਲਾਈ ਤੇ ਆਪਾਂ ਨੇ ਕੀ ਕਰਨਾ, ਜਿਹੜੇ ਕੁੰਡੇ ਤਿੰਨ ਆਪਾਂ ਪਹਿਲਾਂ ਬੈਕ ਸਾਈਡ ਸਿੱਧੇ ਬੁਣਦੇ ਉਹਨਾਂ ਨੂੰ ਸਿੱਧੇ ਹੀ ਬੁਣਾਂਗੇ। ਜਿਹੜੇ ਇਹ ਸਾਰੇ ਕੁੰਡੇ ਨੇ, ਇੱਕ ਆਪਣਾ ਇਹ ਹੋਇਆ, ਇੱਕ ਆਪਾਂ ਜਿਹੜੇ 9 ਕੁੰਡੇ ਬਣਾਏ ਸੀ, ਇਹਨਾਂ ਸਾਰਿਆਂ ਦਾ ਆਪਾਂ ਇੱਕ ਕਰ ਦਾਂਗੇ। ਧਿਆਨ ਨਾਲ, ਕੋਈ ਧਾਗਾ ਸੁੱਟਣਾ ਨਹੀਂ ਚਾਹੀਦਾ। ਇਸ ਤਰ੍ਹਾਂ ਉਲਟਾ ਬੁਣ ਕੇ ਹੀ ਇੱਕ ਕਰਾਂਗੇ। ਧਾਗਾ ਫੇਰ ਬੈਕ ਸਾਈਡ, ਤਿੰਨ ਜਿਹੜੇ ਆਪਾਂ ਪਹਿਲਾਂ ਸਿੱਧੇ ਬੁਣਦੇ ਸੀ ਉਸ ਤਰ੍ਹਾਂ ਹੀ ਸਿੱਧੇ ਹੀ ਬੁਣਨੇ ਆ। ਧਾਗਾ ਫੇਰ ਆਪਣੀ ਸਾਈਡ, ਇਹਨਾਂ ਆਪਾਂ ਸਾਰੇ ਧਾਗਿਆਂ ਦਾ ਇੱਕ ਕੁੰਡਾ ਕਰ ਦਾਂਗੇ ਜਿਹੜੇ ਆਪਾਂ ਵਧਾਏ ਨੇ ਸਾਰੇ। ਧਿਆਨ ਨਾਲ ਚੱਕ ਕੇ ਇਹਨਾਂ ਨੂੰ ਸਾਰਿਆਂ ਨੂੰ ਸਾਰੇ ਕੁੰਡਿਆਂ ਦਾ ਇੱਕ ਕੁੰਡਾ ਹੋ ਗਿਆ। ਫੇਰ ਉਸ ਤਰ੍ਹਾਂ ਜਿਹੜੇ ਆਪਾਂ ਸਿੱਧੇ ਬੁਣਦੇ ਉਹਨਾਂ ਨੂੰ ਸਿੱਧੇ ਬੁਣਾਂਗੇ। 1, 2, 3 ਸਿੱਧੇ, 3 ਸਿੱਧੇ। ਇਸ ਤਰ੍ਹਾਂ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਇੱਕ ਕਰ ਦਾਂਗੇ। ਲਾਸਟ ਵਾਲੇ ਆਪਾਂ ਸਾਰੇ ਸਿੱਧੇ ਬਣਾ ਲਾਂਗੇ। ਇਹੀ 6 ਸਲਾਈਆਂ ਦੁਬਾਰਾ ਦੁਬਾਰਾ ਰਿਪੀਟ ਕਰਨੀਆਂ ਨੇ। ਬੈਕ ਸਾਈਡ ਤੋਂ ਇਹ ਇਸ ਤਰ੍ਹਾਂ ਬਣਦਾ, ਸਿੱਧੀ ਸਾਈਡ ਤੋਂ ਇਹ ਇਸ ਤਰ੍ਹਾਂ ਬਣ ਕੇ ਆਊਗਾ। ਬਹੁਤ ਹੀ ਪਿਆਰਾ ਡਿਜ਼ਾਈਨ ਬਣ ਕੇ ਆਊਗਾ ਤੇ ਤੁਹਾਡੀ ਜੈਕਟ ਨੂੰ ਬਹੁਤ ਸੋਹਣੀ ਲੁੱਕ ਦੇਊਗਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।